ਪਤਾ ਕੀ ਕਹਿੰਦੇ ਨੇ? ਨਾਉ ਤੇਰਾ ਨਿਰੰਕਾਰ ਹੈ, ਨਾਇ ਲਏ ਨਰਕ ਨਾ ਜਾਈਏ। ਹੇ ਪ੍ਰਭੂ ਪ੍ਰਮਾਤਮਾ ਜੀ, ਉਹ ਤੇਰਾ ਨਾਉ ਆ, ਨਿਰੰਕਾਰ ਹੈ। ਨਿਰੰਕਾਰ ਦਾ ਭਾਵ ਹੈ ਆਕਾਰ ਤੋਂ ਰਹਿਤ। ਉਹਦੀ ਕੋਈ ਤਸਵੀਰ ਨਹੀਂ, ਉਹਦਾ ਕੋਈ ਸਰੀਰ ਨਹੀਂ, ਉਹਦਾ ਕੋਈ ਢਾਂਚਾ ਨਹੀਂ। ਉਹ ਨਿਰੰਕਾਰ ਹੈ ਸ਼ਬਦ ਰੂਪ ਵਿੱਚ। ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਉ ਲੈਣ ਨਾਲ, ਉਹਦੇ ਗੁਣ ਗਾਉਣ ਦੇ ਨਾਲ ਜੀਵ ਨਰਕਾਂ ਵਿੱਚ ਨਹੀਂ ਪੈਂਦਾ। ਮਹਾਰਾਜ ਨੇ ਦੱਸਿਆ, ਹੇ ਪ੍ਰਭੂ, ਤੇਰਾ ਨਾਮ ਨਿਰੰਕਾਰ ਹੈ, ਜੇ ਤੇਰਾ ਨਾਮ ਸਿਮਰੀਏ ਤਾਂ ਨਰਕ ਵਿੱਚ ਨਹੀਂ ਪਈਦਾ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਏ। ਇਹ ਜਿੰਦ ਅਤੇ ਸਰੀਰ ਸਭ ਕੁਝ ਪ੍ਰਭੂ ਦਾ ਹੀ ਹੈ। ਉਹੀ ਜੀਵਾਂ ਨੂੰ ਖਾਣ ਵਾਸਤੇ ਭੋਜਨ ਦਿੰਦਾ ਹੈ। ਕਿਤਨਾ ਕੁ ਦਿੰਦਾ ਹੈ, ਇਹ ਅੰਦਾਜ਼ਾ ਲਾਉਣਾ ਬੇਅਰਥ ਯਤਨ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਜੇ ਲੋੜੇ ਚੰਗਾ ਆਪਣਾ, ਕਰ ਪੁੰਨਹੁ ਨੀਚ ਸਦਾਈਏ। ਜੇ ਭਾਈ ਆਪਣੇ ਆਪ ਦਾ ਚੰਗਾ ਚਾਹੁੰਦਾ ਨਾ ਤੂੰ, ਵੀ ਤੇਰਾ ਭਲਾ ਹੋ ਜੇ, ਤੇਰੇ ਪਰਿਵਾਰ ਦਾ ਭਲਾ ਹੋਵੇ, ਤੇ ਭਲੇ ਦੇ ਕੰਮ ਕਰ ਤੇ ਮਨ ਨੂੰ ਨਿਮਰਤਾ ਵਿੱਚ ਰੱਖ। ਇਹ ਵੀ ਨਾ ਹੋਵੇ ਵੀ ਤੂੰ ਭਲੇ ਦੇ ਕੰਮ ਕਰੇ, ਮਨੁੱਖਤਾ ਦੀ ਮਦਦ ਕਰੇ, ਲੋੜਵੰਦਾਂ ਦੀ ਤੂੰ ਮਦਦ ਕਰੇ ਤੇ ਹੰਕਾਰੀ ਨਾ ਹੋ ਜੀਂ, ਮਨ ਨੀਵਾਂ ਰੱਖੀਂ ਨਿਮਰਤਾ ਵਾਲਾ, ਵੀ ਮੈਂ ਨਹੀਂ ਕੁਝ ਵੀ ਕੀਤਾ, ਹੇ ਅਕਾਲ ਪੁਰਖ ਵਾਹਿਗੁਰੂ, ਤੁਸੀਂ ਕਿਰਪਾ ਕਰਕੇ ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਮੈਨੂੰ ਕੁਝ ਸੇਵਾ ਬਖਸ਼ੀ ਹੈ ਤੇ ਮੈਂ ਤੇਰੀਆਂ ਦਾਤਾਂ ਵਿੱਚੋਂ ਸੇਵਾ ਕਰ ਰਿਹਾ ਹਾਂ। ਜਾਂ ਜਿਵੇਂ ਹੁਣ ਲਾਈਏ ਵੀ ਅੱਠਾਂ ਜ਼ਿਲ੍ਹਿਆਂ ਦੇ ਵਿੱਚ ਪਾਣੀ ਦੱਸਿਆ ਵੀ ਅੱਠਾਂ ਜ਼ਿਲ੍ਹਿਆਂ ਵਿੱਚ ਪਾਣੀ ਬਹੁਤ ਜ਼ਿਆਦਾ ਆ, ਲੋਕ ਬੜੇ ਪ੍ਰਭਾਵਿਤ ਹੋ ਰਹੇ ਨੇ, ਪਸ਼ੂ ਤੇ ਮਨੁੱਖਤਾ ਦਾ ਨੁਕਸਾਨ ਹੋ ਰਿਹਾ, ਜਾਨੀ ਮਾਲੀ ਦੋਨੇ ਨੁਕਸਾਨ ਹੋ ਰਿਹਾ। ਤੇ ਜੇ ਉਹਨਾਂ ਦੀ ਮਦਦ ਦੇ ਵਿੱਚ ਕੋਈ ਇਨਸਾਨ ਤੁਰੇ ਹਨ, ਮਨੁੱਖ ਚੱਲਦੇ ਨੇ ਉਹਨਾਂ ਦੀ ਮਦਦ ਦੇ ਵਿੱਚ, ਕੋਈ ਹਰਾ ਚਾਰਾ ਲੈ ਕੇ ਜਾ ਰਿਹਾ ਪਸ਼ੂਆਂ ਵਾਸਤੇ, ਕੋਈ ਉਹਨਾਂ ਨੂੰ ਪਾਣੀ ਚੋਂ ਕੱਢਣ ਵਾਸਤੇ, ਬਚਾਉਣ ਵਾਸਤੇ ਜਾ ਰਿਹਾ ਤੇ ਕੋਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਲੀੜੇ ਕੱਪੜੇ ਦਾ ਕਰ ਰਿਹਾ। ਮਹਾਰਾਜ ਕਹਿੰਦੇ ਭਲੇ ਦਾ ਕੰਮ ਆ, ਪਰ ਹੰਕਾਰੀ ਨਾ ਹੋ ਜੀਂ, ਨਿਮਰਤਾ ਰੱਖੀਂ, ਉਹਦਾ ਸ਼ੁਕਰਾਨਾ ਕਰੀਂ ਵੀ ਅਕਾਲ ਪੁਰਖ ਵਾਹਿਗੁਰੂ, ਤੂੰ ਕਿਰਪਾ ਕਰਕੇ ਮੈਨੂੰ ਇਸ ਲਾਇਕ ਬਣਾਇਆ ਮਨੁੱਖਤਾ ਦੀ ਸੇਵਾ ਕਰਨ ਵਿੱਚ।
ਮਹਾਰਾਜ ਨੇ ਇੱਥੇ ਦੱਸਿਆ, ਜੋ ਜੇ ਲੋੜੇ ਚੰਗਾ ਆਪਣਾ, ਕਰ ਪੁੰਨੋ ਨੀਚ ਸਦਾਈਏ। ਆਪਣੇ ਆਪ ਨੂੰ ਭਾਈ ਨੀਵਾਂ ਰੱਖੀਂ। ਹੇ ਜੀਵ, ਜੇ ਤੂੰ ਆਪਣੀ ਭਲਾਈ ਲੋੜਦਾ ਹੈ ਤਾਂ ਚੰਗਾ ਕੰਮ ਕਰਕੇ ਵੀ ਆਪਣੇ ਆਪ ਨੂੰ ਨੀਵਾਂ ਅਖਵਾਈਂ, ਹੰਕਾਰੀ ਨਾ ਹੋ ਜੀਂ। ਮੈਂ ਮੈਂ ਨਾ ਕਰੀਂ ਵੀ ਮੈਂ ਉਹ ਕੀਤਾ ਤੇ ਮੈਂ ਆਹ ਕੀਤਾ, ਨਾ। ਬਸ ਲੋੜ ਆ ਤੈਨੂੰ, ਪ੍ਰਮਾਤਮਾ ਨੇ ਇਹ ਦਾਤ ਬਖਸ਼ੀ ਆ, ਤਾਕਤ ਦਿੱਤੀ ਆ, ਪੈਸੇ ਦੀ ਪਾਵਰ ਹੈਗੀ ਆ ਤੇਰੇ ਕੋਲੇ, ਸਰੀਰ ਕਰਕੇ ਵੀ ਤੂੰ ਪਾਵਰ 'ਚ ਆ ਤੇ ਸਾਧਨ ਵੀ ਤੇਰੇ ਕੋਲੇ ਹੈਗੇ ਆ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਸਦਕਾ, ਤੇ ਤੂੰ ਮਨੁੱਖਤਾ ਦੀ ਸੇਵਾ, ਹੜ੍ਹ ਪੀੜਤਾਂ ਦੀ ਤੂੰ ਸੇਵਾ ਕਰ ਰਿਹਾ, ਆਪਣੇ ਆਪ ਨੂੰ ਨੀਵਾਂ ਅਖਵਾਈਂ, ਹੰਕਾਰੀ ਨਾ ਹੋ ਜੀਂ। ਜੇ ਜਰ ਬਾਣਾ ਪਰਹਰੇ, ਜਰ ਵੇਸ ਕਰੇਂਦੀ ਆਈਏ। ਅਗਲੇ ਬੰਦ 'ਚ ਦੱਸਿਆ ਮਹਾਰਾਜ ਨੇ ਵੀ ਜੇ ਕੋਈ ਜੀਵ ਬੁਢੇਪੇ ਨੂੰ ਪਰੇ ਹਟਾਉਣਾ ਚਾਹੇ, ਭਾਵ ਬੁਢੇਪੇ ਤੋਂ ਬਚਣਾ ਚਾਹੇ, ਤਾਂ ਇਹ ਯਤਨ ਵੀ ਫਲੂਜ ਹੈ। ਮਹਾਰਾਜ ਕਹਿੰਦੇ, ਬੁਢੇਪੇ ਤੋਂ ਤੂੰ ਬਚ ਨਹੀਂ ਸਕਦਾ, ਤਾਂ ਇਹ ਯਤਨ ਫਲੂਜ ਹੈ, ਬੁਢੇਪਾ ਵੇਸ ਧਾਰ ਕੇ ਆ ਹੀ ਜਾਂਦਾ ਹੈ। 50 ਤੋਂ ਸਾਲ ਬੁਢੇਪਾ ਸ਼ੁਰੂ ਆ, ਚਲੋ ਆਪਾਂ 40 ਤੋਂ ਕਹਿ ਦਿੰਦੇ ਹਾਂ, ਹੁਣ ਤਾਂ 40 ਤੋਂ, ਜਾਣੀ 50 ਕੁ ਸਾਲ ਤੋਂ ਤਾਂ ਬੁਢੇਪਾ ਸ਼ੁਰੂ ਹੈ, ਤਾਂ ਆ ਹੀ ਜਾਣਾ, ਇਹਨੂੰ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਉਹ ਕੁਦਰਤ ਦਾ ਨਿਯਮ ਆ, ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ। ਅੱਗੇ ਮਹਾਰਾਜ ਦੱਸਦੇ ਨੇ, ਕੋ ਰਹੇ ਨਾ ਭਰੀਏ ਪਾਈਏ, ਕੋ ਰਹੇ ਨਾ ਭਰੀਏ ਪਾਈਏ। ਜਦੋਂ ਸਵਾਦ ਪੂਰੇ ਹੋ ਜਾਂਦੇ ਹਨ ਤਾਂ ਕੋਈ ਜੀਵ ਇੱਥੇ ਰਹਿ ਨਹੀਂ ਜਾ ਸਕਦਾ। ਜਦੋਂ ਸਵਾਸ ਪੂਰੇ ਹੋ ਜਾਂਦੇ ਹਨ, ਵਾਹਿਗੁਰੂ, ਜਦੋਂ ਸਵਾਸਾਂ ਦੀ ਪੂੰਜੀ ਪੂਰੀ ਹੋ ਗਈ ਭਾਈ, ਉਦੋਂ ਕੋਈ ਵੀ ਜੀਵ ਇੱਥੇ ਰਹਿ ਨਹੀਂ ਸਕਦਾ, ਉਹਦੇ ਹੁਕਮ ਮੁਤਾਬਕ ਜਾਣਾ ਹੀ ਪੈਣਾ। ਸਵਾਸਾਂ ਦੀ ਪੂੰਜੀ ਇੱਕ ਤਿੜਕੇ ਹੋਏ ਘੜੇ ਵਾਂਗ ਆ, ਆਹ ਮਨੁੱਖਾ ਜੀਵਨ। ਜਿਵੇਂ ਤਿੜਕੇ ਹੋਏ ਘੜੇ ਵਿੱਚ ਪਾਣੀ ਭਰਤਾ ਤੇ ਢੱਕਣ ਚੱਪਣ ਉੱਤੇ ਦਿੱਤਾ ਹੋਇਆ ਤੇ ਪਾਣੀ ਉਹ ਸਿਮ ਸਿਮ ਕੇ ਜੀਰੀ ਗਿਆ, ਧਰਤੀ 'ਚ ਹੀ ਜੀਰੀ ਜਾਂਦਾ। ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਫੁੱਟੇ ਹੋਏ ਘੜੇ ਦਾ ਪਾਣੀ, ਆਪਾਂ ਕਹਿੰਦੇ ਲੀਕ ਆ, ਸਿਮਦਾ। ਪਰ ਜਦੋਂ ਕੁਝ ਸਮੇਂ ਬਾਅਦ ਉਹਦਾ ਢੱਕਣ ਚੱਕਾਂਗੇ ਤਾਂ ਉਹ ਘੜਾ ਖਾਲੀ ਹੋਇਆ ਹੁੰਦਾ। ਇਸੇ ਤਰ੍ਹਾਂ ਹੀ ਜੀਵਨ, ਮਨੁੱਖਾ ਜੀਵਨ ਹੈ। ਆਹ ਦੇਖੋ, ਨੱਕ ਕੋਲੇ ਹੱਥ ਲੈ ਕੇ ਜਾਓ ਆਪਦਾ, ਧਿਆਨ ਦਿਓ। ਇੱਕ ਸਾਹ ਨਿਕਲ ਗਿਆ, ਦੂਜਾ ਵੀ ਨਿਕਲ ਗਿਆ। ਇਹ ਫੁੱਟੇ ਘੜੇ ਦੀ ਤਰ੍ਹਾਂ ਹੈ, ਇਹਨਾਂ ਨੇ ਵੀ ਇੱਕ ਦਿਨ ਮੁੱਕ ਜਾਣਾ ਤੇ ਆਹ ਘੜਾ ਖਾਲੀ ਹੋ ਜਾਣਾ।
ਮਹਾਰਾਜ ਨੇ ਦੱਸਿਆ, ਸ਼ਲੋਕ ਮਹੱਲਾ ਪਹਿਲਾ, ਅਗਲਾ ਸ਼ਬਦ ਜੀ। ਮੁਸਲਮਾਨਾਂ ਸਿਫਤ ਸ਼ਰੀਅਤ ਘੜ ਘੜ ਕਰੇ ਵਿਚਾਰ, ਪੜ੍ਹ ਪੜ੍ਹ ਕਰੇ ਵਿਚਾਰ। ਮਾਫ ਕਰਨਾ ਜੀ, ਕਈ ਵਾਰੀ ਬੋਲਣ ਵਿੱਚ ਫਰਕ ਪੈ ਜਾਂਦਾ। ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ, ਬੰਦੇ ਸੇ ਜੇ ਪਵੇ ਵਿੱਚ ਬੰਦੀ ਵੇਖਣ ਕੋ ਦੀਦਾਰ। ਮਹਾਰਾਜ ਕਹਿੰਦੇ ਮੁਸਲਮਾਨਾਂ ਨੂੰ ਸ਼ਰ੍ਹਾ ਦੀ ਵਡਿਆਈ ਸਭ ਤੋਂ ਵਧੀਕ ਚੰਗੀ ਲੱਗਦੀ ਹੈ, ਉਹ ਸ਼ਰ੍ਹਾ ਨੂੰ ਮੰਨਦੇ ਆ। ਆਪਾਂ ਗੁਰਮਤਿ ਨੂੰ ਮੰਨਿਆ ਜਾਂਦਾ ਵੀ ਜੋ ਗੁਰਮਤਿ ਅਨੁਸਾਰ ਸੁਲਝੇ ਹੋਏ ਬਰੀਕ ਬੁੱਧੀ ਵਾਲੇ, ਵਿਵੇਕ ਬੁੱਧੀ ਵਾਲੇ ਸਿੱਖਾਂ ਦੇ ਵਿੱਚ ਕੋਈ ਫੈਸਲਾ ਹੁੰਦਾ ਤਾਂ ਉਹ ਆਪਾਂ ਮੰਨ ਲੈਂਦੇ ਹਾਂ। ਉਹ ਸ਼ਰ੍ਹਾ ਦੀ ਗੱਲ ਮੰਨਦੇ ਆ ਵੀ ਸ਼ਰ੍ਹਾ ਇਹ ਮੰਨਦੀ ਆ ਜੀ, ਇਹ ਐਂ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਮੁਸਲਮਾਨਾਂ ਨੂੰ ਸ਼ਰ੍ਹਾ ਦੀ ਵਡਿਆਈ ਸਭ ਤੋਂ ਵਧੀਕ ਚੰਗੀ ਲੱਗਦੀ ਹੈ, ਉਹ ਸ਼ਰ੍ਹਾ ਨੂੰ ਪੜ੍ਹ ਪੜ੍ਹ ਕੇ ਹੀ ਇਹ ਵਿਚਾਰ ਕਰਦੇ ਹਨ। ਬੰਦੇ ਸੇ ਜੇ ਪਵੇ ਵਿੱਚ ਬੰਦੀ ਵੇਖਣ ਕੋ ਦੀਦਾਰ, ਕਿ ਰੱਬ ਦਾ ਦੀਦਾਰ ਵੇਖਣ ਲਈ ਜੋ ਮਨੁੱਖ ਸ਼ਰ੍ਹਾ ਦੀ ਬੰਦਸ਼ ਵਿੱਚ ਪੈਂਦੇ ਹਨ, ਉਹੀ ਰੱਬ ਦੇ ਬੰਦੇ ਹਨ। ਮੁਸਲਮਾਨ ਵੀਰ ਆਪਣੇ ਧਰਮ ਮੁਤਾਬਕ ਉਹ ਸ਼ਰ੍ਹਾ ਦੀ ਗੱਲ ਪੱਕੀ ਮੰਨਦੇ ਆ ਵੀ ਜਿਹੜਾ ਸ਼ਰ੍ਹਾ ਦੇ ਵਿੱਚ ਆ ਵੀ ਉਹੀ ਪ੍ਰਭੂ ਪਰਮਾਤਮਾ ਨੂੰ ਮਿਲ ਸਕਦਾ। ਗੁਰਮਤਿ ਕਹਿੰਦੀ ਆ ਵੀ ਜੋ ਸ਼ਬਦ ਗੁਰੂ ਨਾਲ ਜੁੜਦਾ, ਗੁਰੂ ਨਾਮ ਬਾਣੀ ਨਾਲ ਜੁੜਦਾ, ਉਹ ਪ੍ਰਭੂ ਪਰਮਾਤਮਾ ਨੂੰ ਮਿਲ ਸਕਦਾ। ਬਸ ਇੰਨਾ ਫਰਕ ਹੈ। ਮਹਾਰਾਜ ਕਹਿੰਦੇ ਹਿੰਦੂ ਸਲਾਹੀ ਸਲਾਹਨ ਦਰਸ਼ਨ ਰੂਪ ਅਪਾਰ। ਹਿੰਦੂ ਸ਼ਾਸਤਰਾਂ ਦੁਆਰਾ ਹੀ ਸਲਾਹਣਯੋਗ ਸੁੰਦਰ ਤੇ ਬੇਅੰਤ ਹਰੀ ਨੂੰ ਸਲਾਹੁੰਦੇ ਹਨ। ਉਹ ਆਪਣੇ ਸ਼ਾਸਤਰਾਂ ਦੇ ਮੁਤਾਬਕ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਆ ਤੇ ਗੁਰਸਿੱਖ ਆਪਾਂ ਨਾਮ ਬਾਣੀ ਦੀ ਸਿਫਤ ਸਲਾਹ, ਗੁਰਬਾਣੀ ਦੀ ਸਿਫਤ ਸਲਾਹ ਨਾਲ ਆਪਾਂ ਕਹਿੰਦੇ ਪਰਮਾਤਮਾ ਮਿਲ ਜਾਂਦਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਆਪਾਂ ਮੰਨਦੇ ਹਾਂ ਇਸ ਗੱਲ ਨੂੰ। ਮਹਾਰਾਜ ਕਹਿੰਦੇ ਨਾ, ਹਿੰਦੂ ਸ਼ਾਸਤਰਾਂ ਦੁਆਰਾ ਹੀ ਸਲਾਹਣਯੋਗ ਸੁੰਦਰ ਤੇ ਬੇਅੰਤ ਹਰੀ ਨੂੰ ਸਲਾਹੁੰਦੇ ਹਨ। ਤੀਰਥ ਨਾਵੇ ਅਰਚਾ ਪੂਜਾ ਅਗਰਬਾਸ ਬਹਿਕਾਰ। ਹਰੇਕ ਤੀਰਥ 'ਤੇ ਨਹਾਉਂਦੇ ਹਨ, ਮੂਰਤੀਆਂ ਅੱਗੇ ਭੇਟਾ ਧਰਦੇ ਹਨ ਤੇ ਚੰਦਨ ਆਦਿਕ ਦੇ ਸੁਗੰਧੀ ਵਾਲੇ ਪਦਾਰਥ ਵਰਤਦੇ ਹਨ।
ਜੋਗੀ ਸੁਨ ਧਿਆਵਨ ਜੇਤੇ, ਅਲਖ ਨਾਮ ਕਰਤਾਰ। ਜੋਗੀ ਲੋਕ ਸਮਾਧੀਆਂ ਲਾ ਕੇ ਕਰਤਾਰ ਨੂੰ ਧਿਆਉਂਦੇ ਹਨ ਅਤੇ ਅਲੱਖ ਅਲੱਖ ਉਸ ਦਾ ਨਾਮ ਉਚਾਰਦੇ ਹਨ। ਸੂਖਮ ਮੂਰਤ ਨਾਮ ਨਿਰੰਜਨ, ਕਾਇਆ ਕਾ ਆਕਾਰ। ਮਹਾਰਾਜ ਕਹਿੰਦੇ, ਉਹਨਾਂ ਦੇ ਮੱਤ ਅਨੁਸਾਰ ਜਿਸ ਦਾ ਉਹ ਸਮਾਧੀ ਵਿੱਚ ਧਿਆਨ ਧਰਦੇ ਹਨ, ਉਹ ਸੂਖਮ ਸਰੂਪ ਵਾਲਾ ਹੈ, ਉਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈ ਸਕਦਾ ਅਤੇ ਇਹ ਸਾਰਾ ਜਗਤ ਰੂਪ ਆਕਾਰ ਇਸੇ ਦੀ ਹੀ ਕਾਇਆ ਸਰੀਰ ਦਾ ਹੈ। ਜੋ ਜੀਵ ਜੰਤੂ, ਪਸ਼ੂ ਪੰਛੀ, ਪੇੜ ਪੌਦੇ, ਹਵਾ ਪਾਣੀ, ਸਭ ਕੁਛ ਉਹ ਅਕਾਲ ਪੁਰਖ ਵਾਹਿਗੁਰੂ ਦਾ ਹੈ ਤੇ ਉਸ ਦੇ ਹੁਕਮ ਅੰਦਰ ਚੱਲਦਾ ਹੈ। ਹੁਣ ਆਹ ਜਿਹੜਾ ਪਾਣੀ ਦੇਖੋ, ਅੱਠਾਂ ਜ਼ਿਲ੍ਹਿਆਂ ਵਿੱਚ ਦੱਸਿਆ ਵੀ ਹੜ੍ਹਾਂ ਦਾ ਪੂਰਾ ਜ਼ੋਰ ਹੈ। ਇਹ ਕਿਉਂ ਹੈ? ਕੁਦਰਤ ਨੂੰ ਕਹਿੰਦੇ ਆਪਾਂ ਵੀ ਕੁਦਰਤ ਨੇ ਕੀਤਾ, ਠੀਕ ਆ, ਪਾਣੀ ਕੁਦਰਤ ਦਾ ਹੀ ਆ, ਪਰ ਜਿਹੜੀਆਂ ਬੰਦੇ ਦੀਆਂ ਗਲਤੀਆਂ ਨੇ, ਇਹਨੂੰ ਜਮ੍ਹਾਂ ਕਰਿਆ ਹੋਇਆ, ਬੰਨ੍ਹ ਮਾਰ ਮਾਰ ਕੇ ਡੈਮ ਬਣਾਏ ਹੋਏ ਨੇ, ਉਹ ਫਿਰ ਇਕੱਠਾ ਛੱਡਦੇ ਆ ਤੇ ਇਕੱਠਾ ਨੁਕਸਾਨ ਕਰਦਾ। ਜੇ ਉਹ ਡੈਮ ਨਾ ਹੋਣ, ਪਾਣੀ ਨੂੰ ਨਾ ਰੋਕਿਆ ਜਾਵੇ, ਤਾਂ ਕੁਦਰਤੀ ਤੌਰ 'ਤੇ ਪਾਣੀ ਆਪਣੇ ਆਪ ਹੀ ਜਿੱਧਰ ਉਹਨੇ ਜਾਣਾ ਜਾਈ ਜਾਏਗਾ, ਜਾਨੀ ਮਾਲੀ ਨੁਕਸਾਨ ਨਹੀਂ ਕਰਦਾ ਫਿਰ ਉਹ। ਇਹ ਜਾਨੀ ਮਾਲੀ ਨੁਕਸਾਨ ਤਾਂ ਹੀ ਹੋ ਰਿਹਾ ਕਿਉਂਕਿ ਬੰਦੇ ਦੀਆਂ ਗਲਤੀਆਂ ਕਾਰਨ ਇਹਨੇ ਡੈਮ ਬਣਾ ਲਏ ਆਪਣੇ ਫਾਇਦੇ ਲਈ ਵੀ ਬਿਜਲੀ ਪੈਦਾ ਕਰਾਂਗੇ, ਲੋੜੀ ਦਾ ਜਿੱਧਰ ਜਿੱਧਰ ਸਾਨੂੰ ਸਾਡੀ ਮਰਜ਼ੀ ਨਾਲ ਸਾਨੂੰ ਜਿੱਧਰ ਪਾਣੀ ਚਾਹੀਦਾ ਅਸੀਂ ਆਪਦੀ ਮਰਜ਼ੀ ਨਾਲ ਭੇਜਾਂਗੇ। ਇਹ ਮਨੁੱਖ ਦੀ ਮਰਜ਼ੀ ਮੁਤਾਬਕ ਜਿਹੜਾ ਬੰਨ੍ਹ ਮਾਰੇ ਨੇ, ਡੈਮ ਬਣਾਏ ਨੇ, ਤੇ ਫਿਰ ਉਹਨਾਂ ਕਾਰਨ ਇਹ ਭੁਗਤਦੇ ਲੋਕ ਨੇ। ਗਲਤੀਆਂ ਕਿਸੇ ਦੀਆਂ, ਭੁਗਤ ਕੋਈ ਹੋਰ ਰਿਹਾ। ਜੇ ਇਹਨੂੰ ਨਾ ਬੰਨ੍ਹ ਮਾਰਿਆ ਜਾਵੇ, ਕੁਦਰਤ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ, ਤਾਂ ਉਹ ਪਾਣੀ ਆਪਣੇ ਆਪ ਐਟੋਮੈਟਿਕ ਹੀ ਕੁਦਰਤ ਦੇ ਨਿਯਮ ਮੁਤਾਬਕ ਆਪਣੇ ਆਪ ਹੀ ਜਿੱਧਰ ਉਹਨੇ ਜਾਣਾ ਥੋੜ੍ਹਾ ਥੋੜ੍ਹਾ ਜਾਈ ਜਾਣਾ ਤੇ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ। ਇਹ ਜਿਹੜਾ ਹੁਣ ਨੁਕਸਾਨ ਹੋ ਰਿਹਾ ਪਸ਼ੂਆਂ ਪੰਛੀਆਂ ਦਾ, ਮਨੁੱਖਤਾ ਦਾ, ਘਰ ਢਹਿ ਰਹੇ ਨੇ, ਫਸਲਾਂ ਮਰ ਰਹੀਆਂ ਨੇ, ਇਹ ਮਨੁੱਖਤਾ ਦੀ ਗਲਤੀ ਹੀ ਹੈ। ਬਾਰਿਸ਼ ਪੈਣੀ ਹੋਈ ਉਹਦੇ ਨਿਯਮ ਮੁਤਾਬਕ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਕੁਦਰਤ ਦਾ ਸਿਸਟਮ ਬਰਾਬਰ ਬੈਲੈਂਸ ਬਣਾ ਕੇ ਰੱਖਣਾ ਹੁੰਦਾ, ਉਹ ਆਉਣਾ ਹੀ ਆ, ਪਰ ਇਹ ਨੁਕਸਾਨ ਹੋ ਰਿਹਾ ਮਨੁੱਖਤਾ ਦੀ ਵਜ੍ਹਾ ਦੇ ਨਾਲ। ਇਹ ਗੁਰਬਾਣੀ ਮੰਨਦੀ ਆ ਜੀ ਇਸ ਗੱਲ ਨੂੰ, ਮੈਂ ਨਹੀਂ ਕਹਿ ਰਿਹਾ। ਅੱਗੇ ਮਹਾਰਾਜ ਦੱਸਦੇ ਨੇ, ਸਤੀਆਂ ਮਨ ਸੰਤੋਖ ਉਪਜੈ ਦੇਣੇ ਕੇ ਵਿਚਾਰ। ਮਹਾਰਾਜ ਕਹਿੰਦੇ, ਜੇ ਮਨੁੱਖ ਦਾਨੀ ਹਨ, ਉਹਨਾਂ ਦੇ ਮਨ ਵਿੱਚ ਖੁਸ਼ੀ ਪੈਦਾ ਹੁੰਦੀ ਹੈ ਜਦੋਂ ਉਹ ਕਿਸੇ ਲੋੜਵੰਦ ਨੂੰ ਕੁਝ ਦੇਣ ਲਈ ਦੇਣ ਦੀ ਵਿਚਾਰ ਕਰਦੇ ਹਨ ਤਾਂ ਦੇ ਦੇ ਮੰਗੇ ਸਾਂਸਾ ਗੁਣਾ ਸੋਭ ਕਰੇ ਸੰਸਾਰ। ਮਹਾਰਾਜ ਕਹਿੰਦੇ, ਲੋੜਵੰਦਿਆਂ ਦੀ ਪਰ ਲੋੜਵੰਦਿਆਂ ਨੂੰ ਦੇ ਦੇ ਕੇ, ਲੋੜਵੰਦਾਂ ਨੂੰ ਦੇ ਦੇ ਕੇ ਉਹ ਅੰਦਰੇ ਅੰਦਰ ਕਰਤਾਰ ਪਾਸੋਂ ਉਸ ਤੋਂ ਹਜ਼ਾਰਾਂ ਗੁਣਾ ਵਧੀਕ ਮੰਗਦੇ ਹਨ। ਅਤੇ ਬਾਹਰ ਜਗਤ ਉਹਨਾਂ ਦੇ ਦਾਨ ਦੀ ਵਡਿਆਈ ਕਰਦਾ ਹੈ। ਜਿਨ੍ਹਾਂ ਦੀ ਭਾਈ, ਜਿਨ੍ਹਾਂ ਕੋਲੇ ਹੁਣ ਦੇਖੋ ਆਪਾਂ ਪਹਿਲਾਂ ਗੱਲ ਕਰੀ ਆ ਬਈ ਮਨੁੱਖ, ਗੁਰਬਾਣੀ ਵੀ ਇਹੀ ਕਹਿੰਦੀ ਆ ਵੀ ਲੋੜਵੰਦ ਦੀ ਸੇਵਾ ਕਰੇ। ਜੇ ਕੋਈ ਹਰਾ ਚਾਰਾ ਲੈ ਕੇ ਜਾ ਰਹੇ ਨੇ, ਕੋਈ ਮਨੁੱਖਤਾ ਨੂੰ ਪਾਣੀ ਵਿੱਚੋਂ ਡੁੱਬਣ ਤੋਂ ਬਚਾ ਰਹੇ ਨੇ, ਕੋਈ ਰਾਸ਼ਨ ਪਾਣੀ ਦਾ ਪ੍ਰਬੰਧ ਕਰਦਾ, ਕੋਈ ਲੀੜਾ ਕੱਪੜਾ ਲੈ ਕੇ ਜਾ ਰਿਹਾ, ਬਹੁਤ ਚੰਗਾ ਕੰਮ ਆ ਇਹ। ਪਰ ਜੇ ਹੰਕਾਰੀ ਹੋ ਜੇ ਤੇ ਜਾਂ ਫਿਰ ਓਨਾ ਕਰਕੇ ਤੇ ਉਹ ਤੋਂ 1000 ਗੁਣਾ ਜ਼ਿਆਦਾ ਮੰਗੇ, ਮੰਗਦਾ ਹੀ ਇਨਸਾਨ 1000 ਗੁਣਾ ਜ਼ਿਆਦਾ। ਜੇ ਤਾਂ ਮੰਗਦਾ ਵੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਭਲਾਈ ਦੇ ਕੰਮ ਤੇਰੀ ਕਿਰਪਾ ਨਾਲ ਕਰ ਰਿਹਾ ਹਾਂ ਤੇ ਕਰੀ ਜਾਵਾਂ, ਇਹ ਤੇਰੀ ਕਿਰਪਾ ਨਾਲ ਹੋ ਰਿਹਾ, ਤੂੰ ਹੀ ਦਾਤਾਂ ਦੇ ਰਿਹਾ, ਫਿਰ ਠੀਕ ਆ, ਬਿਲਕੁਲ ਸਹੀ ਆ। ਜੇ ਮਾਣ ਹੰਕਾਰ ਚੱਕ ਕੇ ਤੇ ਅੰਦਰੋਂ ਅੰਦਰੀ ਇੱਧਰੋਂ 10 ਗੁਣਾ ਮੰਗੇ ਪਰਮਾਤਮਾ ਤੋਂ, ਹਾਂ ਚੰਗੇ ਕੰਮ ਕਰਨ ਵਾਸਤੇ 10 ਗੁਣਾ ਕਿਉਂ 1000 ਗੁਣਾ ਵੱਧ ਮੰਗੇ ਚੰਗਾ। ਮਹਾਰਾਜ ਇਹ ਦੱਸਦੇ ਨੇ, ਚੋਰਾਂ ਜਾਰਾਂ ਤੇ ਕੂੜਿਆਰਾਂ ਖਰਾਬਾਂ ਬੇਕਾਰ। ਮਹਾਰਾਜ ਕਹਿੰਦੇ ਦੂਜੇ ਪਾਸੇ ਜਗਤ ਵਿੱਚ ਬੇਅੰਤ ਚੋਰ ਪਰ ਇਸਤਰੀ ਗਾਮੀ ਝੂਠੇ ਭੈੜੇ ਤੇ ਵਿਕਾਰੀ ਵੀ ਹਨ। ਲੋਕ ਚੰਗੇ ਵੀ ਬਹੁਤ ਹਨ ਤੇ ਝੂਠੇ ਵਿਕਾਰੀ ਵੀ ਬਹੁਤ ਨੇ। ਇੱਕ ਹੋਂਦਾ ਖਾਏ ਚੱਲੇ ਅਥਾਊ ਤਿੰਨਾ ਭੀ ਕਾਈ ਕਾਰ। ਮਹਾਰਾਜ ਕਹਿੰਦੇ ਜੋ ਵਿਕਾਰ ਕਰ ਕਰਕੇ ਪਿਛਲੀ ਕੀਤੀ ਕਮਾਈ ਨੂੰ ਮੁਕਾ ਕੇ ਇੱਥੋਂ ਖਾਲੀ ਹੱਥ ਤੁਰ ਪੈਂਦੇ ਹਨ, ਪਰ ਇਹ ਕਰਤਾਰ ਦੇ ਰੰਗ ਹਨ, ਉਹਨਾਂ ਨੂੰ ਵੀ ਉਸੇ ਨੇ ਹੀ ਕੋਈ ਅਜਿਹੋ ਜਿਹੀ ਕਾਰ ਸੌਂਪੀ ਹੋਈ ਹੈ। ਲਓ ਜੀ, ਗੁਰਬਾਣੀ ਤਾਂ ਹੁਣ ਇਹ ਕਹਿੰਦੀ ਆ ਵੀ ਉਹਨਾਂ ਨੂੰ ਵੀ ਕੋਈ ਮਾੜਾ ਕੰਮ ਸੌਂਪਿਆ ਵੀ ਚੱਲ ਤੂੰ ਇਸੇ ਲਾਇਕ ਦਾ ਹੀ ਆ। ਜਿਵੇਂ ਆਪਣੇ ਧੀਆਂ ਪੁੱਤਰਾਂ ਦੇ ਵਿੱਚ ਕਈ ਬੱਚੇ ਨਲਾਇਕ ਹੁੰਦੇ ਨੇ, ਕੋਈ ਕੋਈ ਬੱਚਾ ਨਲਾਇਕ ਨਿਕਲ ਜਾਂਦਾ ਤੇ ਆਪਾਂ ਕਹਿੰਦੇ ਜਾ ਤੁਰਿਆ ਫਿਰ ਜਿੱਧਰ ਜਾਣਾ, ਮਾਂ ਪਿਓ ਭੈਣ ਭਰਾ ਉਹਦਾ ਖਹਿੜਾ ਛੱਡ ਦਿੰਦੇ ਨੇ। ਆਪਣੀ ਮਰਜ਼ੀ ਕਰਨ ਵਾਲੇ ਦਾ ਜੋ ਸਰੂਕ ਹੈ, ਸਹਿਮਤੀ ਨਾਲ ਚੱਲ ਰਿਹਾ ਪਰਿਵਾਰ ਤੇ ਬਹੁਤ ਚੰਗਾ। ਕੋਈ ਵਿੱਚੋਂ ਹੈਗੇ ਨੇ ਪਰਿਵਾਰਾਂ ਵਿੱਚ, ਕੋਈ ਵਿੱਚੋਂ ਮਾੜੀ ਮੱਤ ਵਾਲਾ, ਖੋਟੀ ਮੱਤ ਵਾਲਾ ਨਸ਼ੇੜੀ ਹੋ ਗਿਆ, ਆਪਣੀ ਮਨ ਮਰਜ਼ੀ ਦੇ ਨਾਲ ਆਪਣੇ ਆਪ ਦੇ ਵਾਸਤੇ ਹੀ ਬਸ ਕਰਦਾ ਜੋ ਕਰਦਾ, ਉਹਨੂੰ ਫਿਰ ਆਪਾਂ ਉਹਦਾ ਖਹਿੜਾ ਛੱਡ ਦਿੰਦੇ ਵੀ ਜਾ ਤੁਰਿਆ ਫਿਰ। ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਨੇ ਵੀ ਜੋ ਮਾੜੇ ਖਿਆਲਾਂ ਵਾਲੇ ਨੇ, ਮਾੜੇ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਉੱਧਰ ਹੀ ਧੱਕਿਆ ਹੋਇਆ ਵੀ ਜਾ ਤੁਰਿਆ ਫਿਰ ਉੱਧਰ ਹੀ। ਹੁਕਮ ਉਸ ਪ੍ਰਭੂ ਪਰਮਾਤਮਾ ਦੇ ਅੰਦਰ ਹੀ ਆ।
ਅੱਗੇ, ਜਲ ਥਲ ਜੀਆ ਪੂਰੀਆ, ਜਲ ਥਲ ਜੀਆਂ ਪੂਰੀਆ, ਲੋਆ ਆਕਾਰਾ ਆਕਾਰ। ਮਹਾਰਾਜ ਕਹਿੰਦੇ ਜਲ ਵਿੱਚ ਰਹਿਣ ਵਾਲੇ, ਧਰਤੀ ਉੱਤੇ ਵਸਣ ਵਾਲੇ ਬੇਅੰਤ ਪੂਰੀਆਂ ਲੋਕਾਂ ਅਤੇ ਬ੍ਰਹਮੰਡ ਦੇ ਜੀਵ ਹਨ। ਪਤਾ ਨਹੀਂ ਬੇਅੰਤ ਆ ਕਿੰਨੇ ਖੰਡ ਬ੍ਰਹਮੰਡ ਬਣੇ ਹੋਏ ਨੇ, ਕਿੱਥੇ ਕਿੱਥੇ ਜੀਵ ਵਸਦੇ ਨੇ, ਇਹ ਕੁਦਰਤ ਵਾਲਾ ਹੀ ਜਾਣਦਾ। ਅੱਗੇ ਮਹਾਰਾਜ ਦੱਸਦੇ ਨੇ, ਓਏ ਜੇ ਆਖੇ ਸੋ ਤੂੰ ਹੈ ਜਾਣੇ, ਤਿੰਨਾ ਵੀ ਤੇਰੀ ਸਾਰ। ਮਹਾਰਾਜ ਕਹਿੰਦੇ ਉਹ ਸਾਰੇ ਜੋ ਕੁਝ ਆਖਦੇ ਹਨ ਸਭ ਕੁਛ ਹੈ ਕਰਤਾਰ, ਸਭ ਕੁਛ ਕਰਤਾਰ ਹੈ, ਤੂੰ ਜਾਣਦਾ ਹੈ, ਉਹਨਾਂ ਨੂੰ ਤੇਰਾ ਹੀ ਆਸਰਾ ਹੈ। ਪੱਥਰਾਂ ਵਿੱਚ ਵੀ ਜੀਵ ਹੈ। ਗੁਰਬਾਣੀ ਵਿੱਚ ਪੰਕਤੀ ਹੈ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਅੱਗੇ ਕਰ ਧਰਿਆ। ਜਿਹੜਾ ਪੱਥਰਾਂ 'ਚ ਜੀਵ ਆ, ਸੈਲ ਪੱਥਰ ਦੇ ਅੰਦਰ ਕੋਈ ਵੀ ਰਸਤਾ ਨਹੀਂ ਹੈ, ਉਹ ਜੀਵ ਪੱਥਰ ਦੇ ਅੰਦਰ ਆ, ਉਹਦੇ ਅੱਗੇ ਵੀ ਰਿਜ਼ਕ ਜਾ ਪਹੁੰਚਦਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਿਹਾ ਮਹਾਰਾਜ ਨੇ, ਨਾਉ ਤੇਰਾ ਨਿਰੰਕਾਰ ਹੈ, ਨਾਏ ਲਏ ਨਰਕ ਨਾ ਜਾਈਏ। ਵੀ ਹੇ ਨਿਰੰਕਾਰ ਸੱਚੇ ਪਾਤਸ਼ਾਹ, ਆਕਾਰ ਤੋਂ ਰਹਿਤ ਪ੍ਰਭੂ ਜੀ, ਤੇਰਾ ਨਾਮ ਧਿਆਉਣ ਵਾਲੇ ਨਰਕਾਂ ਵਿੱਚ ਨਹੀਂ ਜਾਂਦੇ, ਬਚ ਜਾਂਦੇ ਨੇ। ਨਾਨਕ ਭਗਤਾਂ ਭੁੱਖ ਸਲਾਹਣ, ਸੱਚ ਨਾਮ ਆਧਾਰ। ਹੁਣ ਇਸ ਬੰਦ ਵਿੱਚ ਮਹਾਰਾਜ ਨੇ ਦੱਸਿਆ ਵੀ ਹੇ ਨਾਨਕ, ਭਗਤ ਜਨਾਂ ਨੂੰ ਕੇਵਲ ਪ੍ਰਭੂ ਦੀ ਸਿਫਤ ਸਲਾਹ ਕਰਨ ਦੀ ਤਾਂਘ ਲੱਗੀ ਹੋਈ ਹੈ, ਭੁੱਖ ਲੱਗੀ ਹੋਈ ਕਹਿ ਲਓ। ਮਹਾਰਾਜ ਨੇ ਲਿਖਿਆ, ਹੇ ਨਾਨਕ, ਭਗਤ ਜਨਾਂ ਨੂੰ ਕੇਵਲ ਪ੍ਰਭੂ ਦੀ ਸਿਫਤ ਸਲਾਹ ਕਰਨ ਦੀ ਤਾਂਘ ਲੱਗੀ ਹੋਈ ਹੈ, ਹਰੀ ਦਾ ਸਦਾ ਅਟਲ ਰਹਿਣ ਵਾਲਾ ਨਾਮ ਹੀ ਉਹਨਾਂ ਦਾ ਆਸਰਾ ਹੈ। ਸਦਾ ਆਨੰਦ ਰਹੇ ਦਿਨ ਰਾਤੀ, ਗੁਣਵੰਤਿਆਂ ਪਾਸ਼ਾਰ। ਪਾਸ਼ਾਰ ਦਾ ਮਤਲਬ ਆ ਪੈਰਾਂ ਦੀ ਖਾਕ ਭਾਈ, ਮਿੱਟੀ, ਸੁਆਹ ਕਹਿ ਲਓ। ਇੱਥੇ ਲਿਖਦੇ ਨੇ ਮਹਾਰਾਜ, ਉਹ ਸਦਾ ਦਿਨ ਰਾਤ ਆਨੰਦ ਵਿੱਚ ਰਹਿੰਦੇ ਹਨ ਅਤੇ ਆਪ ਨੂੰ ਗੁਣਵਾਨਾਂ ਦੇ ਪੈਰਾਂ ਦੀ ਖਾਕ ਸਮਝਦੇ ਹਨ। ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨ ਵਾਲੇ, ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਨ ਵਾਲੇ, ਉਹ ਮਹਾਂਪੁਰਖਾਂ ਦੇ, ਚੰਗੇ ਮਨੁੱਖਾਂ ਦੇ ਚਰਨਾਂ ਦੀ ਖਾਕ ਆਪਣੇ ਆਪ ਨੂੰ ਸਮਝਦੇ ਨੇ। ਵੀ ਆਪਣਾ ਆਪ ਨਹੀਂ ਗਿਣਾਉਂਦੇ ਉਹ ਵੀ ਮੈਂ ਐਂ ਕਰਦਾ, ਮੈਂ ਇੰਨੀ ਭਗਤੀ ਕਰਦਾ, ਮੈਂ ਆਹ ਕਰਦਾ, ਮੈਂ ਉਹ ਕਰਦਾ। ਜਿਵੇਂ ਆਪਾਂ ਪਹਿਲਾਂ ਪੰਕਤੀਆਂ ਪੜ੍ਹੀਆਂ ਬਈ ਚੰਗਾ ਕੰਮ ਕਰਕੇ ਹੰਕਾਰੀ ਨਾ ਹੋਈਂ, ਨਿਮਰਤਾ ਵਾਲਾ ਰਹੀਂ।
ਚਰਨ ਧੂੜ ਬਣ ਜੀਂ ਮਨੁੱਖਤਾ ਦੀ, ਫਿਰ ਤੇਰਾ ਉਹ ਕੀਤਾ ਸਫਲ ਹੈ ਭਾਈ। ਜੇ ਤੂੰ ਚੰਗਾ ਕੰਮ ਕਰਕੇ ਵੀ ਹੰਕਾਰੀ ਹੋ ਗਿਆ, ਫਿਰ ਵੀ ਲੇਖੇ 'ਚ ਨਹੀਂ ਪੈਣਾ, ਫਿਰ ਵੀ ਤੇਰਾ ਉਹ ਬੇਅਰਥ ਚਲਿਆ ਜਾਣਾ। ਅੱਗੇ ਮਹਾਰਾਜ ਨੇ ਦੱਸਿਆ, ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਕੁਝ ਕੁ ਲੋਕਾਂ ਦਾ ਵਿਚਾਰ ਸੀ ਵੀ ਇੱਕ ਦਿਨ ਕਿਆਮਤ ਦਾ ਦਿਨ ਆਏਗਾ ਤੇ ਜਿੰਨੀਆਂ ਵੀ ਕਬਰਾਂ ਦੇ ਵਿੱਚ ਮੁਰਦੇ ਨੇ, ਸਾਰੇ ਉੱਠ ਕੇ ਖੜ੍ਹੇ ਹੋ ਜਾਣੇ ਨੇ। ਇਹ ਇੱਕ ਕਹਾਵਤ ਹੈ। ਉਸ ਕਹਾਵਤ ਦਾ ਜਵਾਬ ਦਿੱਤਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਨਹੀਂ ਭਾਈ, ਇਹ ਨਹੀਂ ਹੋ ਸਕਦਾ। ਜਿਹੜਾ ਕੁਦਰਤ ਦੇ ਨਿਯਮ ਮੁਤਾਬਕ ਸਰੀਰ ਮਿਲਿਆ, ਸਵਾਸਾਂ ਦੀ ਪੂੰਜੀ ਭੋਗੀ, ਸਮਾਂ ਆ ਗਿਆ ਤੇ ਇਹ ਸਰੀਰ ਨੂੰ ਇਹ ਭੌਰ ਨੇ ਛੱਡ ਦਿੱਤਾ, ਤਾਂ ਉਹ ਸਰੀਰ ਮਿੱਟੀ ਹੋ ਜਾਣਾ, ਚਿਖਾ ਤੇ ਚੜ੍ਹ ਗਿਆ, ਲੱਕੜਾਂ 'ਚ ਮੱਚ ਗਿਆ। ਆਪਾਂ ਕਬਰ ਦੇ ਵਿੱਚ ਦਫਨਾ ਤਾ ਸਰੀਰ ਨੂੰ, ਤਾਂ ਉਹ ਵੀ ਮਿੱਟੀ ਬਣ ਜਾਣਾ, ਬੜੀ ਚੀਕਣੀ ਮਿੱਟੀ ਬਣ ਜਾਂਦੀ ਆ। ਇੱਥੇ ਦੱਸਿਆ ਮਹਾਰਾਜ ਨੇ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਵੀ ਜਦੋਂ ਨਾ ਇਹ ਸਰੀਰ ਦਫਨਾਇਆ ਜਾਂਦਾ, ਮੁਸਲਮਾਨ ਵੀਰ ਸਰੀਰ ਨੂੰ ਦਫਨਾਉਂਦੇ ਨੇ, ਤੇ ਉਹ ਬਹੁਤ ਚੀਕਣੀ ਮਿੱਟੀ ਬਣ ਜਾਂਦੀ ਹੈ, ਤੇ ਘੁਮਿਆਰ ਵੀਰ ਭਾਂਡੇ ਬਣਾਉਣ ਵਾਸਤੇ ਕਬਰਾਂ ਦੀ ਮਿੱਟੀ ਬਹੁਤ ਪਸੰਦ ਕਰਦਾ, ਉੱਥੋਂ ਪੱਟ ਕੇ ਲਿਆਉਂਦਾ ਕਬਰਾਂ ਦੀ ਮਿੱਟੀ। ਹੁਣ ਤਾਂ ਚਲੋ ਉਹ ਚੀਜ਼ ਰਹੀ ਨਹੀਂ, ਹੁਣ ਵੀ ਜਾਏ ਜਿੱਥੇ ਜਿੱਥੇ ਹੈ ਉਹ ਕਬਰਾਂ ਦੀ ਮਿੱਟੀ ਘੁਮਿਆਰ ਵੀਰ ਲਿਆਉਂਦਾ ਪੱਟ ਕੇ। ਉਹ ਮਿੱਟੀ ਬਹੁਤ ਤੱਤਾਂ ਵਾਲੀ ਹੁੰਦੀ ਹੈ, ਚੀਕਣੀ ਹੁੰਦੀ ਹੈ, ਤੇ ਉਹਦੇ ਬਹੁਤ ਵਧੀਆ ਭਾਂਡੇ ਬਣ ਜਾਂਦੇ ਨੇ। ਪੇੜੇ ਪਈ ਘੁਮਿਆਰ, ਵੀ ਘੁਮਿਆਰ ਨੇ ਪੱਟੀ ਲਿਆ ਕੇ ਗੁੰਨ੍ਹੀ, ਗੁੰਨ੍ਹ ਕੇ ਪੇੜੇ ਬਣਾ ਕੇ ਤੇ ਫਿਰ ਉਹਦੇ ਭਾਂਡੇ ਬਣਾਏ। ਵੀ ਇਹ ਨਾ ਤੁਸੀਂ ਸਮਝੋ ਵੀ ਇਹ ਮਤਲਬ ਕੋਈ ਦਿਨ ਆਏਗਾ ਤੇ ਵੀ ਕਬਰਾਂ ਦੇ ਵਿੱਚੋਂ ਮੁਰਦੇ ਉੱਠ ਕੇ ਜੀਵਤ ਹੋ ਕੇ ਚੱਲ ਪੈਣਗੇ, ਵੀ ਇਹ ਨਹੀਂ।